ਪਾ ਰਹੇ ਹੋ ਜਿੱਥੇ ਰਾਜਵੀਰ ਜਵੰਦਾ ਹੋਰਾਂ ਦੀ ਅੰਤਿਮ ਅਰਦਾਸ ਦੇ ਵਿੱਚ ਗਗਨ ਕੋਕਰੀ ਭਰਾਵਾਂ ਵਾਂਗ ਆਪਣਾ ਫਰਜ਼ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਨਾਲ ਹਰਫ ਚੀਮਾ ਵੀ ਉਹਨਾਂ ਦੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦਿੰਦੇ ਹੋਣਗੇ, ਕਿਉਂਕਿ ਸਵੇਰ ਤੋਂ ਹੀ ਇਹ ਕਲਾਕਾਰ ਇੱਥੇ ਡਟੇ ਹੋਏ ਨੇ। ਕਿਤੇ ਨਾ ਕਿਤੇ ਸਾਰਾ ਸਮਾਗਮ ਇਹਨਾਂ ਨੇ ਆਪਣੀ ਦੇਖ ਰੇਖ ਦੇ ਵਿੱਚ ਇਹ ਇੱਥੇ ਕਰ ਰਹੇ ਨੇ, ਕਿਉਂਕਿ ਗਗਨ ਕੋਕਰੀ ਨੇ ਸੰਸਕਾਰ ਦੇ ਸਮੇਂ ਵੀ ਕਿਹਾ ਸੀ ਕਿ ਜਿੰਨਾ ਸਮਾਂ ਜ਼ਿੰਦਗੀ ਅਸੀਂ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਉਹਨਾਂ ਦੇ ਪੁੱਤਾਂ ਵਾਂਗ ਜੋ ਹੈ ਉਹਨਾਂ ਨੂੰ ਸਹਾਰਾ ਉਹਨਾਂ ਦਾ ਬਣਾਂਗੇ, ਕਿਉਂਕਿ ਰਾਜਵੀਰ ਜਵੰਦਾ ਦੇ ਨਾਲ ਗਗਨ ਕੋਕਰੀ ਦਾ ਵੀ ਬਹੁਤ ਜ਼ਿਆਦਾ ਪਿਆਰ ਸੀ ਤੇ ਉੱਥੇ ਕਿਤੇ ਨਾ ਕਿਤੇ ਹਰਫ ਚੀਮਾ, ਕੰਵਰ ਗਰੇਵਾਲ ਇਹਨਾਂ ਦਾ ਵੀ ਬਹੁਤ ਜ਼ਿਆਦਾ ਪਿਆਰ ਰਿਹਾ। ਤਾਂ ਇਹ ਸਵੇਰ ਤੋਂ ਹੀ ਕਲਾਕਾਰ ਦੇਖ ਸਕਦੇ ਹੋ ਕਿ ਹਰਭਜਨ ਮਾਨ ਵੀ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦਿੰਦੇ ਹੋਣਗੇ ਤੇ ਨਾਲ ਨਾਲ ਹਰਫ ਚੀਮਾ ਤੇ ਹੋਰ ਵੀ ਵੱਡੇ ਕਲਾਕਾਰ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਅੱਜ ਉਹਨਾਂ ਦੇ ਜੱਦੀ ਪਿੰਡ ਪੋਨਾ ਵਿਖੇ ਕੀਤੀ ਜਾ ਰਹੀ ਹੈ। ਪਹਿਲਾਂ 8 ਅਕਤੂਬਰ ਨੂੰ ਉਹਨਾਂ ਦਾ ਜਦੋਂ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਦਾ ਸੰਸਕਾਰ ਜੋ ਹੈ ਉਹ ਵੀ ਜੱਦੀ ਪਿੰਡ ਪੋਨਾ ਵਿਖੇ ਕੀਤਾ ਗਿਆ। ਹਾਲਾਂਕਿ ਮੋਹਾਲੀ ਵਿਖੇ ਉਹ ਰਹਿ ਰਹੇ ਸੀਗੇ ਕਾਫੀ ਸਮੇਂ ਤੋਂ, ਪਿਛਲੇ ਕੁਝ ਸਾਲਾਂ ਤੋਂ, ਤੇ ਉੱਥੇ ਉਹਨਾਂ ਦੀ ਰਿਹਾਇਸ਼ ਸੀ, ਪਰ ਜੱਦੀ ਪਿੰਡ ਦੇ ਵਿੱਚ ਉਹਨਾਂ ਦਾ ਪਹਿਲਾਂ ਅੰਤਿਮ ਸੰਸਕਾਰ ਕੀਤਾ ਜਾਂਦਾ ਤੇ ਅੱਜ ਜੱਦੀ ਪਿੰਡ ਪੋਨਾ ਵਿਖੇ ਹੀ ਉਹਨਾਂ ਦੀ ਅੰਤਿਮ ਅਰਦਾਸ ਵੀ ਜੋ ਹੈ ਰੱਖੀ ਗਈ ਹੈ। ਭੋਗ ਜੋ ਹੈ 11 ਵਜੇ ਤੋਂ ਲੈ ਕੇ 1 ਵਜੇ ਤੱਕ ਦਾ ਸਮਾਂ ਰੱਖਿਆ ਗਿਆ, ਜਿੱਥੇ ਵੱਡੇ ਵੱਡੇ ਕਲਾਕਾਰ ਇੱਥੇ ਪਹੁੰਚ ਰਹੇ ਤੇ ਦੂਰੋਂ ਦੂਰੋਂ ਲੋਕ ਵੀ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲੇ ਪਹੁੰਚ ਰਹੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਗਗਨ ਕੋਕਰੀ ਨਾਲ ਹਰਫ ਚੀਮਾ ਤੇ ਕਹਿ ਸਕਦੇ ਹਾਂ ਕਿ ਹਰਭਜਨ ਮਾਨ ਵੀ ਇੱਥੇ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਈ ਦਿੰਦੇ ਹੋਣਗੇ, ਕਿਉਂਕਿ ਐਮੀ ਵਿਰਕ ਤੇ ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ ਤਾਂ ਸਵੇਰ ਤੋਂ ਹੀ ਜੋ ਹੈ ਇੱਥੇ ਸਾਰਾ ਸਮਾਗਮ ਦੀ ਇਸ ਦੀ ਦੇਖ ਰੇਖ ਦੇ ਲਈ ਤੇ ਸਾਰੇ ਜੋ ਪ੍ਰਬੰਧਾਂ ਨੂੰ ਲੈ ਕੇ ਸਵੇਰ ਤੋਂ ਹੀ ਇੱਥੇ ਲੱਗੇ ਹੋਏ ਸੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਕਿਵੇਂ ਜੋ ਹੈ ਆਪ ਭਰਾਵਾਂ ਵਾਂਗ, ਪਰਿਵਾਰਕ ਮੈਂਬਰਾਂ ਦੇ ਵਾਂਗ ਉਹ ਇੱਥੇ ਆਪਣੇ ਫਰਜ਼ ਨਿਭਾਉਂਦੇ ਹੋਏ ਨਜ਼ਰ ਆਏ। ਤੇ ਉੱਥੇ ਹੁਣ ਗਗਨ ਕੋਕਰੀ ਵੀ, ਕਿਉਂਕਿ ਬਿਲਕੁਲ ਰਾਜਵੀਰ ਜਵੰਦਾ ਹੋਰਾਂ ਦੇ ਪਿੰਡ ਦੇ ਥੋੜ੍ਹੀ ਦੂਰ ਹੀ ਜੋ ਹੈ ਗਗਨ ਕੋਕਰੀ ਦਾ ਵੀ ਪਿੰਡ ਆ, ਤਾਂ ਬਿਲਕੁਲ ਇਹਨਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਵੀ ਰਿਹਾ। ਤੇ ਉੱਥੇ ਹੀ ਹੁਣ ਗਗਨ ਕੋਕਰੀ ਵੀ ਕਿਤੇ ਨਾ ਕਿਤੇ ਭਰਾਵਾਂ ਵਾਲਾ ਜੋ ਹੈ ਕਰੀਬੀ ਜੋ ਰਿਸ਼ਤੇਦਾਰਾਂ ਵਾਲਾ ਫਰਜ਼ ਨਿਭਾਉਂਦੇ ਹੋਏ ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਵੀ ਦਿੰਦੇ ਹੋਣਗੇ। ਹਾਲਾਂਕਿ ਭਾਵੁਕ ਵੀ ਜ਼ਰੂਰ ਕਿਤੇ ਨਾ ਕਿਤੇ ਨਮ ਅੱਖਾਂ ਜ਼ਰੂਰ ਨੇ, ਪਰ ਜੋ ਆਪਣਾ ਫਰਜ਼ ਹੈ ਉਹ ਵੀ ਕਿਤੇ ਨਾ ਕਿਤੇ ਨਿਭਾਉਂਦੇ ਹੋਏ ਜ਼ਰੂਰ ਦਿਖਾਈ ਦੇ ਰਹੇ ਨੇ। ਲੋਕ ਦੂਰੋਂ ਦੂਰੋਂ ਪਹੁੰਚ ਰਹੇ ਨੇ, ਬਜ਼ੁਰਗ ਪਹੁੰਚ ਰਹੇ ਨੇ, ਬੀਬੀਆਂ ਪਹੁੰਚ ਰਹੀਆਂ ਨੇ। ਜਿੱਥੇ ਵੀ ਤੁਹਾਡੀ ਨਿਗਾਹ ਜਾਰੀ ਹੋਣੀ ਹੈ ਤੁਹਾਨੂੰ ਤਸਵੀਰਾਂ ਦੇ ਵਿੱਚ ਕਿਤੇ ਨਾ ਕਿਤੇ ਲੋਕ ਹੀ ਦਿਖਾਈ ਦਿੰਦੇ ਹੋਣਗੇ, ਕਿਉਂਕਿ ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲੇ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਜਿਸ ਕਦਰ ਰਾਜਵੀਰ ਜਵੰਦਾ ਦੇ ਸੰਸਕਾਰ ਤੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ, ਤਾਂ ਉੱਥੇ ਹੀ ਅੱਜ ਅੰਤਿਮ ਅਰਦਾਸ ਮੌਕੇ ਦੇਖ ਸਕਦੇ ਹੋ ਕਿ ਬਜ਼ੁਰਗ ਜੋ ਹੈ ਕਿੰਨੀ ਕਹਿ ਸਕਦੇ ਹਾਂ ਕਿ ਭਾਵੇਂ ਮੁਸ਼ਕਲ ਦੇ ਨਾਲ ਉਹਨਾਂ ਤੋਂ ਤੁਰਿਆ ਜਾ ਰਿਹਾ, ਪਰ ਫਿਰ ਵੀ ਰਾਜਵੀਰ ਜਵੰਦਾ ਹੋਰਾਂ ਦੀ ਅੰਤਿਮ ਅਰਦਾਸ ਦੇ ਵਿੱਚ ਉਹ ਜ਼ਰੂਰ ਪਹੁੰਚ ਰਹੇ ਨੇ, ਕਿਉਂਕਿ ਰਾਜਵੀਰ ਜਵੰਦਾ ਨੂੰ ਭਾਵੇਂ ਲੋਕ ਨਹੀਂ ਵੀ ਜੋ ਹੈ ਕਦੇ ਮਿਲੇ ਸੀ, ਪਰ ਉਹਨਾਂ ਦਾ ਇਸ ਤਰੀਕੇ ਦੇ ਨਾਲ ਇੱਕ ਤਰੀਕੇ ਦੀ ਅਟੈਚਮੈਂਟ ਰਾਜਵੀਰ ਜਵੰਦਾ ਹੋਰਾਂ ਦੇ ਨਾਲ ਦੇਖੀ ਗਈ ਕਿ ਲੋਕ ਰੋਂਦੇ ਹੋਏ ਰਾਜਵੀਰ ਜਵੰਦਾ ਨੂੰ ਇੱਥੇ ਉਹਨਾਂ ਦੇ ਸੰਸਕਾਰ ਤੇ ਮੌਕੇ ਨਜ਼ਰ ਆਏ ਤੇ ਨਾਲ ਨਾਲ ਅੱਜ ਅੰਤਿਮ ਅਰਦਾਸ ਮੌਕੇ ਵੀ ਲੋਕ ਜੋ ਹੈ ਭਾਵੁਕ ਤਸਵੀਰਾਂ ਲੋਕਾਂ ਦੀਆਂ ਦਿਖਾਈ ਦਿੱਤੀਆਂ ਕਿ ਜਿਸ ਕਦਰ ਕਿਸੇ ਦਾ ਕੋਈ ਫੈਮਿਲੀ ਮੈਂਬਰ ਦੁਨੀਆ ਤੋਂ ਜਾਂਦਾ, ਇਸ ਕਦਰ ਇਹ ਲੋਕ ਰਾਜਵੀਰ ਜਵੰਦਾ ਲਈ ਇੱਥੇ ਕਿਤੇ ਨਾ ਕਿਤੇ ਭਾਵੁਕ ਹੁੰਦੇ ਹੋਏ ਤਸਵੀਰਾਂ ਦੇ ਵਿੱਚ ਨਜ਼ਰ ਆਏ। ਤਾਂ ਮੈਂ ਦਲਜੀਤ ਨੂੰ ਕਹਾਂਗਾ, ਦਲਜੀਤ ਇੱਕ ਵਾਰ ਉਹ ਤਸਵੀਰ ਦਿਖਾ ਦਿੱਤੀ ਜਾਵੇ। ਦੇਖ ਸਕਦੇ ਹੋ ਕਿ ਕਿੰਨੀ ਕਿਲੋਮੀਟਰ ਤੋਂ ਲੋਕ ਜੋ ਹੈ ਤੁਰ ਕੇ ਰਾਜਵੀਰ ਜਵੰਦਾ ਦੇ ਇਸ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚ ਰਹੇ ਨੇ। ਜਿਹੜੀ ਤੁਸੀਂ ਆਹ ਸੜਕ ਦੇਖ ਪਾ ਰਹੇ ਹੋ ਪੂਰੀ ਭਰੀ ਹੋਈ ਆ, ਹਾਲੇ ਪਿੱਛੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਨੂੰ ਜੋ ਪਿਆਰ ਕਰਨ ਵਾਲੇ, ਉਹਨਾਂ ਨੂੰ ਚਾਹੁਣ ਵਾਲੇ ਪਹੁੰਚ ਰਹੇ ਨੇ। ਸੈਲੀਬ੍ਰਿਟੀ ਇੱਥੇ ਪਹੁੰਚ ਰਹੇ ਨੇ, ਲੀਡਰ ਉਹ ਵੀ ਜੋ ਹੈ ਵੱਡੀ ਗਿਣਤੀ ਦੇ ਵਿੱਚ ਇੱਥੇ ਜੋ ਹੈ ਪਹੁੰਚ ਰਹੇ ਨੇ, ਕਿਉਂਕਿ 11 ਤੋਂ 1 ਵਜੇ ਦਾ ਅੰਤਿਮ ਅਰਦਾਸ ਦਾ ਸਮਾਂ ਰੱਖਿਆ ਗਿਆ ਸੀ। ਮੈਂ ਦਲਜੀਤ ਨੂੰ ਕਹਾਂਗਾ, ਦਲਜੀਤ ਇੱਕ ਵਾਰ ਇੱਧਰ ਪੰਡਾਲ ਵੀ ਜੋ ਜ਼ਰੂਰ ਦਿਖਾ ਦਿੱਤਾ ਜਾਵੇ, ਕਿਉਂਕਿ ਪ੍ਰਬੰਧ ਵੀ ਕਿਤੇ ਨਾ ਕਿਤੇ ਕੀਤੇ ਗਏ ਨੇ। ਜਿਹੜੇ ਲੋਕ ਇੱਥੇ ਦੂਰੋਂ ਦੂਰੋਂ ਪਹੁੰਚ ਰਹੇ ਨੇ ਉਹਨਾਂ ਦੇ ਲਈ ਲੰਗਰ ਦਾ ਵੀ ਪ੍ਰਬੰਧ ਇੱਥੇ ਕੀਤਾ ਗਿਆ। ਬਾਈ ਹੁਣੇ ਪਿੰਡ ਵਾਲੇ ਇਹ ਨੌਜਵਾਨ ਇੱਥੇ ਸੇਵਾ ਕਰਦੇ ਹੋਏ ਵੀ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖ ਜਾਣਗੇ। ਤਾਂ ਨਾਲ ਨਾਲ ਮੈਂ ਕਹੂੰਗਾ ਕਿ ਦਲਜੀਤ ਇੱਕ ਵਾਰ ਪੰਡਾਲ ਦੀ ਤਸਵੀਰ ਵੀ ਜ਼ਰੂਰ ਦਿਖਾ ਦਿੱਤੀ ਜਾਵੇ, ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਦੂਰੋਂ ਦੂਰੋਂ ਪਹੁੰਚੇ ਹੋਏ ਨੇ, ਕਿਉਂਕਿ ਰਾਜਵੀਰ ਜਵੰਦਾ ਨੂੰ ਜਿਸਨੇ ਵੀ ਸੁਣਿਆ ਕਿਤੇ ਨਾ ਕਿਤੇ ਉਹ ਰਾਜਵੀਰ ਜਵੰਦਾ ਨੂੰ ਆਪਣਾਪਣ ਉਸਨੇ ਮਹਿਸੂਸ ਕਰਵਾ ਦਿੱਤਾ। ਤਾਂ ਅੱਜ ਉਹੀ ਰਾਜਵੀਰ ਜਵੰਦਾ ਦੀ ਕਹਿ ਸਕਦੇ ਹਾਂ ਕਿ ਆਹ ਕਮਾਈ ਸੀਗੀ ਜਿਹੜੀ ਅੱਜ ਅੰਤਿਮ ਅਰਦਾਸ ਮੌਕੇ ਰਾਜਵੀਰ ਜਵੰਦਾ ਹੋਣੀ। ਤੁਸੀਂ ਦੇਖ ਸਕਦੇ ਹੋ ਕਿ ਪੰਡਾਲ ਦੇ ਵਿੱਚ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ। ਹਾਲੇ ਵੀ ਪਿੱਛੇ ਕਈ ਕਿਲੋਮੀਟਰ ਤੱਕ ਲੋਕ ਤੁਰੇ ਆ ਰਹੇ ਨੇ। ਉਹ ਵੀ ਤਸਵੀਰ ਤੁਸੀਂ ਦੇਖੀ ਕਿ ਕਿਵੇਂ ਲੋਕ, ਬਜ਼ੁਰਗ ਵੀ ਉਸ ਦੇ ਵਿੱਚ ਸ਼ਾਮਲ ਨੇ, ਉਸ ਦੇ ਵਿੱਚ ਬੀਬੀਆਂ ਵੀ ਸ਼ਾਮਲ ਨੇ, ਉਹ ਵੀ ਰਾਜਵੀਰ ਜਵੰਦਾ ਹੋਰਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜੋ ਹੈ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋਵੋਗੇ। ਰਾਜਵੀਰ ਜਵੰਦਾ ਦੇ ਜੱਦੀ ਪਿੰਡ ਪੋਨਾ ਵਿਖੇ ਇਹ ਅੰਤਿਮ ਅਰਦਾਸ ਅੱਜ ਕੀਤੀ ਜਾ ਰਹੀ ਹੈ, ਜਿੱਥੇ ਲੋਕਾਂ ਦਾ ਦੇਖ ਸਕਦੇ ਹੋ ਕਿ ਪਿਆਰ ਰਾਜਵੀਰ ਜਵੰਦਾ ਲਈ, ਉਸ ਨੂੰ ਸ਼ਰਧਾਂਜਲੀ ਦੇਣ ਦੇ ਲਈ ਇਹ ਲੋਕ ਅੱਜ ਇੱਥੇ ਅੰਤਿਮ ਅਰਦਾਸ ਦੇ ਵਿੱਚ ਰਾਜਵੀਰ ਜਵੰਦਾ ਹੋਰਾਂ ਦੇ ਪਹੁੰਚੇ ਹੋਏ ਨੇ, ਕਿਉਂਕਿ ਹਰ ਕੋਈ ਰਾਜਵੀਰ ਜਵੰਦਾ ਨੂੰ ਬੜਾ ਪਿਆਰ ਕਰਦਾ ਸੀ, ਭਾਵੇਂ ਉਹ ਬੀਬੀਆਂ ਹੋਣ, ਭਾਵੇਂ ਉਹ ਬਜ਼ੁਰਗ ਹੋਣ, ਭਾਵੇਂ ਬੱਚੇ ਹੋਣ, ਹਰ ਉਮਰ ਦਾ ਕਹਿ ਸਕਦੇ ਹਾਂ ਕਿ ਰਾਜਵੀਰ ਜਵੰਦਾ ਨੂੰ ਸੁਣਦਾ ਸੀਗਾ, ਕਿਉਂਕਿ ਰਾਜਵੀਰ ਜਵੰਦਾ ਹੋਰਾਂ ਦੇ ਗਾਣੇ ਇਸ ਤਰੀਕੇ ਦੇ ਨਾਲ ਹੁੰਦੇ ਸੀ, ਸਾਫ਼ ਸੁਥਰੇ ਗਾਣੇ, ਚੰਗੀ ਸੁਹਿਰਦ ਗਾਇਕੀ ਰਾਜਵੀਰ ਜਵੰਦਾ ਹੋਰਾਂ ਦੀ, ਜਿਸ ਨੂੰ ਹਰ ਕੋਈ ਸੁਣਨਾ ਪਸੰਦ ਕਰਦਾ ਸੀ। ਰਾਜਵੀਰ ਜਵੰਦਾ ਹੋਰਾਂ ਦੀ ਜੋ ਗਾਇਕੀ, ਉਹਨਾਂ ਦੇ ਬੋਲ ਕਿਤੇ ਨਾ ਕਿਤੇ ਲੋਕਾਂ ਦੇ ਕੰਨਾਂ ਨੂੰ ਬੜਾ ਸਕੂਨ ਦਿੰਦੇ ਸੀ, ਤਾਂ ਇਸ ਕਰਕੇ ਲੋਕ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਫੈਨ ਵੀ ਸੀ। ਤਾਂ ਪਿਛਲੇ ਕੁਝ ਸਾਲਾਂ ਤੋਂ ਜੇਕਰ ਗੱਲ ਕਰੀਏ ਤਾਂ ਵਿਆਹਾਂ ਦੀਆਂ ਕੋਈ ਵੀ ਅਜਿਹੇ ਪ੍ਰੋਗਰਾਮ ਨਹੀਂ ਸੀ ਜਿੱਥੇ ਰਾਜਵੀਰ ਜਵੰਦਾ ਹੋਰਾਂ ਦਾ ਅਖਾੜਾ ਨਾ ਲੱਗਿਆ ਹੋਵੇ। ਤਾਂ ਹੁਣ ਵੀ ਜਦੋਂ ਰਾਜਵੀਰ ਜਵੰਦਾ ਹੋਰਾਂ ਦਾ ਦੇਹਾਂਤ ਹੋਇਆ, ਉਸ ਤੋਂ ਬਾਅਦ ਵੀ ਕਾਫੀ ਪ੍ਰੋਗਰਾਮ ਉਹਨਾਂ ਦੇ ਬੁੱਕ ਸੀਗੇ, ਪਰ ਜਦੋਂ ਹਾਦਸਾ ਹੋ ਗਿਆ ਤਾਂ ਉਸ ਤੋਂ ਬਾਅਦ ਇਹ ਮੰਦਭਾਗੀ ਖਬਰ ਆਉਂਦੀ ਹੈ। ਮੈਂ ਕਹੂੰਗਾ ਕਿ ਦਲਜੀਤ ਆਹ ਤਸਵੀਰ ਜ਼ਰੂਰ ਦਿਖਾ ਦਿੱਤੀ ਜਾਵੇ, ਕਿਵੇਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਤੁਰੇ ਆ ਰਹੇ ਨੇ, ਜੋ ਰਾਜਵੀਰ ਜਵੰਦਾ ਹੋਰਾਂ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਚਾਹੁਣ ਵਾਲੇ ਨੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਪੰਡਾਲ ਦੇ ਵਿੱਚ ਪਹਿਲਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਬੈਠੇ ਨੇ ਤੇ ਉੱਥੇ ਹੀ ਦੂਰ ਤੱਕ ਜੋ ਹੈ ਕਿੰਨੇ ਕਿਲੋਮੀਟਰ ਤੱਕ ਇਹ ਲੋਕ ਤੁਰੇ ਹਲੇ ਵੀ ਆ ਰਹੇ ਨੇ। ਤਾਂ ਆਹ ਕਮਾਈ ਰਾਜਵੀਰ ਜਵੰਦਾ ਹੋਰਾਂ ਦੀ ਕਹਿ ਸਕਦੇ ਹਾਂ ਕਿ ਆਹ ਰਾਜਵੀਰ ਜਵੰਦਾ ਹੋਰਾਂ ਨੇ ਕਮਾਇਆ, ਕਿਉਂਕਿ ਜਦੋਂ ਬੰਦੇ ਦੇ ਜਾਣ ਤੋਂ ਬਾਅਦ ਪਤਾ ਲੱਗਦਾ ਕਿ ਲੋਕ ਉਸ ਬੰਦੇ ਨੂੰ ਕਿੰਨਾ ਕੁ ਪਿਆਰ ਕਰਦੇ ਸੀ। ਤਾਂ ਇਹ ਦੇਖ ਸਕਦੇ ਹੋ, ਇਹ ਕੋਈ ਰਾਜਵੀਰ ਜਵੰਦਾ ਹੋਰਾਂ ਦੇ ਰਿਸ਼ਤੇਦਾਰ ਨਹੀਂ, ਇਹ ਕੋਈ ਰਾਜਵੀਰ ਜਵੰਦਾ ਦੇ ਜਾਣਕਾਰ ਨਹੀਂ, ਬਸ ਇਹ ਉਹ ਲੋਕ ਨੇ ਜਿਹੜੇ ਰਾਜਵੀਰ ਜਵੰਦਾ ਹੋਰਾਂ ਦੇ ਗੀਤ ਸੁਣਦੇ ਹੁੰਦੇ ਸੀਗੇ ਇੱਥੇ ਤੇ ਰਾਜਵੀਰ ਜਵੰਦਾ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਉਹਨਾਂ ਦੀ ਦਿਲੀ ਅਟੈਚਮੈਂਟ ਸੀ। ਇਹ ਲੋਕ ਰਾਜਵੀਰ ਜਵੰਦਾ ਨੂੰ ਅੱਜ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਪਹੁੰਚੇ ਹੋਏ। ਤਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਜਿੱਥੇ ਰਾਜਵੀਰ ਜਵੰਦਾ ਹੋਰਾਂ ਦੀ ਅੰਤਿਮ ਅਰਦਾਸ ਦੇ ਵਿੱਚ ਗਗਨ ਕੋਕਰੀ ਭਰਾਵਾਂ ਵਾਂਗ ਆਪਣਾ ਫਰਜ਼ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਨਾਲ ਹਰਫ ਚੀਮਾ ਵੀ ਉਹਨਾਂ ਦੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦਿੰਦੇ ਹੋਣਗੇ, ਕਿਉਂਕਿ ਸਵੇਰ ਤੋਂ ਹੀ ਇਹ ਕਲਾਕਾਰ ਇੱਥੇ ਡਟੇ ਹੋਏ ਨੇ। ਕਿਤੇ ਨਾ ਕਿਤੇ ਸਾਰਾ ਸਮਾਗਮ ਇਹਨਾਂ ਨੇ ਆਪਣੀ ਦੇਖ ਰੇਖ ਦੇ ਵਿੱਚ ਇਹ ਇੱਥੇ ਕਰ ਰਹੇ ਨੇ, ਕਿਉਂਕਿ ਗਗਨ ਕੋਕਰੀ ਨੇ ਸੰਸਕਾਰ ਦੇ ਸਮੇਂ ਵੀ ਕਿਹਾ ਸੀ ਕਿ ਜਿੰਨਾ ਸਮਾਂ ਜ਼ਿੰਦਗੀ ਅਸੀਂ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਉਹਨਾਂ ਦੇ ਪੁੱਤਾਂ ਵਾਂਗ ਜੋ ਹੈ ਉਹਨਾਂ ਨੂੰ ਸਹਾਰਾ ਉਹਨਾਂ ਦਾ ਬਣਾਂਗੇ, ਕਿਉਂਕਿ ਰਾਜਵੀਰ ਜਵੰਦਾ ਦੇ ਨਾਲ ਗਗਨ ਕੋਕਰੀ ਦਾ ਵੀ ਬਹੁਤ ਜ਼ਿਆਦਾ ਪਿਆਰ ਸੀ ਤੇ ਉੱਥੇ ਕਿਤੇ ਨਾ ਕਿਤੇ ਹਰਫ ਚੀਮਾ, ਕੰਵਰ ਗਰੇਵਾਲ ਇਹਨਾਂ ਦਾ ਵੀ ਬਹੁਤ ਜ਼ਿਆਦਾ ਪਿਆਰ ਰਿਹਾ। ਤਾਂ ਇਹ ਸਵੇਰ ਤੋਂ ਹੀ ਕਲਾਕਾਰ ਦੇਖ ਸਕਦੇ ਹੋ ਕਿ ਹਰਭਜਨ ਮਾਨ ਵੀ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦਿੰਦੇ ਹੋਣਗੇ ਤੇ ਨਾਲ ਨਾਲ ਹਰਫ ਚੀਮਾ ਤੇ ਹੋਰ ਵੀ ਵੱਡੇ ਕਲਾਕਾਰ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਅੱਜ ਉਹਨਾਂ ਦੇ ਜੱਦੀ ਪਿੰਡ ਪੋਨਾ ਵਿਖੇ ਕੀਤੀ ਜਾ ਰਹੀ ਹੈ। ਪਹਿਲਾਂ 8 ਅਕਤੂਬਰ ਨੂੰ ਉਹਨਾਂ ਦਾ ਜਦੋਂ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਦਾ ਸੰਸਕਾਰ ਜੋ ਹੈ ਉਹ ਵੀ ਜੱਦੀ ਪਿੰਡ ਪੋਨਾ ਵਿਖੇ ਕੀਤਾ ਗਿਆ। ਹਾਲਾਂਕਿ ਮੋਹਾਲੀ ਵਿਖੇ ਉਹ ਰਹਿ ਰਹੇ ਸੀਗੇ ਕਾਫੀ ਸਮੇਂ ਤੋਂ, ਪਿਛਲੇ ਕੁਝ ਸਾਲਾਂ ਤੋਂ, ਤੇ ਉੱਥੇ ਉਹਨਾਂ ਦੀ ਰਿਹਾਇਸ਼ ਸੀ, ਪਰ ਜੱਦੀ ਪਿੰਡ ਦੇ ਵਿੱਚ ਉਹਨਾਂ ਦਾ ਪਹਿਲਾਂ ਅੰਤਿਮ ਸੰਸਕਾਰ ਕੀਤਾ ਜਾਂਦਾ ਤੇ ਅੱਜ ਜੱਦੀ ਪਿੰਡ ਪੋਨਾ ਵਿਖੇ ਹੀ ਉਹਨਾਂ ਦੀ ਅੰਤਿਮ ਅਰਦਾਸ ਵੀ ਜੋ ਹੈ ਰੱਖੀ ਗਈ ਹੈ। ਭੋਗ ਜੋ ਹੈ 11 ਵਜੇ ਤੋਂ ਲੈ ਕੇ 1 ਵਜੇ ਤੱਕ ਦਾ ਸਮਾਂ ਰੱਖਿਆ ਗਿਆ, ਜਿੱਥੇ ਵੱਡੇ ਵੱਡੇ ਕਲਾਕਾਰ ਇੱਥੇ ਪਹੁੰਚ ਰਹੇ ਤੇ ਦੂਰੋਂ ਦੂਰੋਂ ਲੋਕ ਵੀ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲੇ ਪਹੁੰਚ ਰਹੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਗਗਨ ਕੋਕਰੀ ਨਾਲ ਹਰਫ ਚੀਮਾ ਤੇ ਕਹਿ ਸਕਦੇ ਹਾਂ ਕਿ ਹਰਭਜਨ ਮਾਨ ਵੀ ਇੱਥੇ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਈ ਦਿੰਦੇ ਹੋਣਗੇ, ਕਿਉਂਕਿ ਐਮੀ ਵਿਰਕ ਤੇ ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ ਤਾਂ ਸਵੇਰ ਤੋਂ ਹੀ ਜੋ ਹੈ ਇੱਥੇ ਸਾਰਾ ਸਮਾਗਮ ਦੀ ਇਸ ਦੀ ਦੇਖ ਰੇਖ ਦੇ ਲਈ ਤੇ ਸਾਰੇ ਜੋ ਪ੍ਰਬੰਧਾਂ ਨੂੰ ਲੈ ਕੇ ਸਵੇਰ ਤੋਂ ਹੀ ਇੱਥੇ ਲੱਗੇ ਹੋਏ ਸੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਕਿਵੇਂ ਜੋ ਹੈ ਆਪ ਭਰਾਵਾਂ ਵਾਂਗ, ਪਰਿਵਾਰਕ ਮੈਂਬਰਾਂ ਦੇ ਵਾਂਗ ਉਹ ਇੱਥੇ ਆਪਣੇ ਫਰਜ਼ ਨਿਭਾਉਂਦੇ ਹੋਏ ਨਜ਼ਰ ਆਏ। ਤੇ ਉੱਥੇ ਹੁਣ ਗਗਨ ਕੋਕਰੀ ਵੀ, ਕਿਉਂਕਿ ਬਿਲਕੁਲ ਰਾਜਵੀਰ ਜਵੰਦਾ ਹੋਰਾਂ ਦੇ ਪਿੰਡ ਦੇ ਥੋੜ੍ਹੀ ਦੂਰ ਹੀ ਜੋ ਹੈ ਗਗਨ ਕੋਕਰੀ ਦਾ ਵੀ ਪਿੰਡ ਆ, ਤਾਂ ਬਿਲਕੁਲ ਇਹਨਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਵੀ ਰਿਹਾ। ਤੇ ਉੱਥੇ ਹੀ ਹੁਣ ਗਗਨ ਕੋਕਰੀ ਵੀ ਕਿਤੇ ਨਾ ਕਿਤੇ ਭਰਾਵਾਂ ਵਾਲਾ ਜੋ ਹੈ ਕਰੀਬੀ ਜੋ ਰਿਸ਼ਤੇਦਾਰਾਂ ਵਾਲਾ ਫਰਜ਼ ਨਿਭਾਉਂਦੇ ਹੋਏ ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਵੀ ਦਿੰਦੇ ਹੋਣਗੇ। ਹਾਲਾਂਕਿ ਭਾਵੁਕ ਵੀ ਜ਼ਰੂਰ ਕਿਤੇ ਨਾ ਕਿਤੇ ਨਮ ਅੱਖਾਂ ਜ਼ਰੂਰ ਨੇ, ਪਰ ਜੋ ਆਪਣਾ ਫਰਜ਼ ਹੈ ਉਹ ਵੀ ਕਿਤੇ ਨਾ ਕਿਤੇ ਨਿਭਾਉਂਦੇ ਹੋਏ ਜ਼ਰੂਰ ਦਿਖਾਈ ਦੇ ਰਹੇ ਨੇ। ਲੋਕ ਦੂਰੋਂ ਦੂਰੋਂ ਪਹੁੰਚ ਰਹੇ ਨੇ, ਬਜ਼ੁਰਗ ਪਹੁੰਚ ਰਹੇ ਨੇ, ਬੀਬੀਆਂ ਪਹੁੰਚ ਰਹੀਆਂ ਨੇ। ਜਿੱਥੇ ਵੀ ਤੁਹਾਡੀ ਨਿਗਾਹ ਜਾਰੀ ਹੋਣੀ ਹੈ, ਤੁਹਾਨੂੰ ਤਸਵੀਰਾਂ ਦੇ ਵਿੱਚ ਕਿਤੇ ਨਾ ਕਿਤੇ ਲੋਕ ਹੀ ਦਿਖਾਈ ਦਿੰਦੇ ਹੋਣਗੇ, ਕਿਉਂਕਿ ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲੇ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਜਿਸ ਕਦਰ ਰਾਜਵੀਰ ਜਵੰਦਾ ਦੇ ਸੰਸਕਾਰ ਤੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ, ਤਾਂ ਉੱਥੇ ਹੀ ਅੱਜ ਅੰਤਿਮ ਅਰਦਾਸ ਮੌਕੇ ਦੇਖ ਸਕਦੇ ਹੋ ਕਿ ਬਜ਼ੁਰਗ ਜੋ ਹੈ ਕਿੰਨੀ ਕਹਿ ਸਕਦੇ ਹਾਂ ਕਿ ਭਾਵੇਂ ਮੁਸ਼ਕਲ ਦੇ ਨਾਲ ਉਹਨਾਂ ਤੋਂ ਤੁਰਿਆ ਜਾ ਰਿਹਾ, ਪਰ ਫਿਰ ਵੀ ਰਾਜਵੀਰ ਜਵੰਦਾ ਹੋਰਾਂ ਦੀ ਅੰਤਿਮ ਅਰਦਾਸ ਦੇ ਵਿੱਚ ਉਹ ਜ਼ਰੂਰ ਪਹੁੰਚ ਰਹੇ ਨੇ, ਕਿਉਂਕਿ ਰਾਜਵੀਰ ਜਵੰਦਾ ਨੂੰ ਭਾਵੇਂ ਲੋਕ ਨਹੀਂ ਵੀ ਜੋ ਹੈ ਕਦੇ ਮਿਲੇ ਸੀ, ਪਰ ਉਹਨਾਂ ਦਾ ਇਸ ਤਰੀਕੇ ਦੇ ਨਾਲ ਇੱਕ ਤਰੀਕੇ ਦੀ ਅਟੈਚਮੈਂਟ ਰਾਜਵੀਰ ਜਵੰਦਾ ਹੋਰਾਂ ਦੇ ਨਾਲ ਦੇਖੀ ਗਈ ਕਿ ਲੋਕ ਰੋਂਦੇ ਹੋਏ ਰਾਜਵੀਰ ਜਵੰਦਾ ਨੂੰ ਇੱਥੇ ਉਹਨਾਂ ਦੇ ਸੰਸਕਾਰ ਤੇ ਮੌਕੇ ਨਜ਼ਰ ਆਏ, ਤੇ ਨਾਲ ਨਾਲ ਹੁਣ ਅੱਜ ਅੰਤਿਮ ਅਰਦਾਸ ਮੌਕੇ ਵੀ ਲੋਕ ਜੋ ਹੈ ਭਾਵੁਕ ਤਸਵੀਰਾਂ ਲੋਕਾਂ ਦੀਆਂ ਦਿਖਾਈ ਦਿੱਤੀਆਂ ਕਿ ਜਿਸ ਕਦਰ ਕਿਸੇ ਦਾ ਕੋਈ ਫੈਮਿਲੀ ਮੈਂਬਰ ਦੁਨੀਆ ਤੋਂ ਜਾਂਦਾ, ਇਸ ਕਦਰ ਇਹ ਲੋਕ ਰਾਜਵੀਰ ਜਵੰਦਾ ਲਈ ਇੱਥੇ ਕਿਤੇ ਨਾ ਕਿਤੇ ਭਾਵੁਕ ਹੁੰਦੇ ਹੋਏ ਤਸਵੀਰਾਂ ਦੇ ਵਿੱਚ ਨਜ਼ਰ ਆਏ। ਤਾਂ ਮੈਂ ਦਲਜੀਤ ਨੂੰ ਕਹਾਂਗਾ, ਦਲਜੀਤ, ਇੱਕ ਵਾਰ ਉਹ ਤਸਵੀਰ ਦਿਖਾ ਦਿੱਤੀ ਜਾਵੇ। ਦੇਖ ਸਕਦੇ ਹੋ ਕਿ ਕਿੰਨੀ ਕਿਲੋਮੀਟਰ ਤੋਂ ਲੋਕ ਜੋ ਆ ਤੁਰ ਕੇ ਰਾਜਵੀਰ ਜਵੰਦਾ ਦੇ ਇਸ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚ ਰਹੇ ਨੇ। ਜਿਹੜੀ ਤੁਸੀਂ ਆਹ ਸੜਕ ਦੇਖ ਪਾ ਰਹੇ ਹੋ ਪੂਰੀ ਭਰੀ ਹੋਈ ਆ, ਹਾਲੇ ਪਿੱਛੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਨੂੰ ਜੋ ਪਿਆਰ ਕਰਨ ਵਾਲੇ, ਉਹਨਾਂ ਨੂੰ ਚਾਹੁਣ ਵਾਲੇ ਪਹੁੰਚ ਰਹੇ ਨੇ। ਸੈਲੀਬ੍ਰਿਟੀ ਇੱਥੇ ਪਹੁੰਚ ਰਹੇ ਨੇ, ਲੀਡਰ ਉਹ ਵੀ ਜੋ ਹੈ ਵੱਡੀ ਗਿਣਤੀ ਦੇ ਵਿੱਚ ਇੱਥੇ ਜੋ ਹੈ ਪਹੁੰਚ ਰਹੇ ਨੇ, ਕਿਉਂਕਿ 11 ਤੋਂ 1 ਵਜੇ ਦਾ ਅੰਤਿਮ ਅਰਦਾਸ ਦਾ ਸਮਾਂ ਰੱਖਿਆ ਗਿਆ ਸੀ। ਮੈਂ ਦਲਜੀਤ ਨੂੰ ਕਹਾਂਗਾ, ਦਲਜੀਤ, ਇੱਕ ਵਾਰ ਇੱਧਰ ਪੰਡਾਲ ਵੀ ਜੋ ਜ਼ਰੂਰ ਦਿਖਾ ਦਿੱਤਾ ਜਾਵੇ, ਕਿਉਂਕਿ ਪ੍ਰਬੰਧ ਵੀ ਕਿਤੇ ਨਾ ਕਿਤੇ ਕੀਤੇ ਗਏ ਨੇ। ਜਿਹੜੇ ਲੋਕ ਇੱਥੇ ਦੂਰੋਂ ਦੂਰੋਂ ਪਹੁੰਚ ਰਹੇ ਨੇ, ਉਹਨਾਂ ਦੇ ਲਈ ਲੰਗਰ ਦਾ ਵੀ ਪ੍ਰਬੰਧ ਇੱਥੇ ਕੀਤਾ ਗਿਆ। ਬਾਈ ਹੁਣੇ ਪਿੰਡ ਵਾਲੇ ਇਹ ਨੌਜਵਾਨ ਇੱਥੇ ਸੇਵਾ ਕਰਦੇ ਹੋਏ ਵੀ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖ ਜਾਣਗੇ। ਤਾਂ ਨਾਲ ਨਾਲ ਮੈਂ ਕਹੂੰਗਾ ਕਿ ਦਲਜੀਤ, ਇੱਕ ਵਾਰ ਪੰਡਾਲ ਦੀ ਤਸਵੀਰ ਵੀ ਜ਼ਰੂਰ ਦਿਖਾ ਦਿੱਤੀ ਜਾਵੇ, ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਦੂਰੋਂ ਦੂਰੋਂ ਪਹੁੰਚੇ ਹੋਏ ਨੇ, ਕਿਉਂਕਿ ਰਾਜਵੀਰ ਜਵੰਦਾ ਨੂੰ ਜਿਸਨੇ ਵੀ ਸੁਣਿਆ ਕਿਤੇ ਨਾ ਕਿਤੇ ਉਹ ਰਾਜਵੀਰ ਜਵੰਦਾ ਨੂੰ ਆਪਣਾਪਣ ਉਸਨੇ ਮਹਿਸੂਸ ਕਰਵਾ ਦਿੱਤਾ। ਤਾਂ ਅੱਜ ਉਹੀ ਰਾਜਵੀਰ ਜਵੰਦਾ ਦੀ ਕਹਿ ਸਕਦੇ ਹਾਂ ਕਿ ਆਹ ਕਮਾਈ ਸੀਗੀ ਜਿਹੜੀ ਅੱਜ ਅੰਤਿਮ ਅਰਦਾਸ ਮੌਕੇ ਰਾਜਵੀਰ ਜਵੰਦਾ ਹੋਣੀ। ਤੁਸੀਂ ਦੇਖ ਸਕਦੇ ਹੋ ਕਿ ਪੰਡਾਲ ਦੇ ਵਿੱਚ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ। ਹਾਲੇ ਵੀ ਪਿੱਛੇ ਕਈ ਕਿਲੋਮੀਟਰ ਤੱਕ ਲੋਕ ਤੁਰੇ ਆ ਰਹੇ ਨੇ। ਉਹ ਵੀ ਤਸਵੀਰ ਤੁਸੀਂ ਦੇਖੀ ਕਿ ਕਿਵੇਂ ਲੋਕ, ਬਜ਼ੁਰਗ ਵੀ ਉਸ ਦੇ ਵਿੱਚ ਸ਼ਾਮਲ ਨੇ, ਉਸ ਦੇ ਵਿੱਚ ਬੀਬੀਆਂ ਵੀ ਸ਼ਾਮਲ ਨੇ, ਉਹ ਵੀ ਰਾਜਵੀਰ ਜਵੰਦਾ ਹੋਰਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜੋ ਹੈ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋਵੋਗੇ।
ਰਾਜਵੀਰ ਜਵੰਦਾ ਦੇ ਜੱਦੀ ਪਿੰਡ ਪੋਨਾ ਵਿਖੇ ਇਹ ਅੰਤਿਮ ਅਰਦਾਸ ਅੱਜ ਕੀਤੀ ਜਾ ਰਹੀ ਹੈ, ਜਿੱਥੇ ਲੋਕਾਂ ਦਾ ਦੇਖ ਸਕਦੇ ਹੋ ਕਿ ਪਿਆਰ ਰਾਜਵੀਰ ਜਵੰਦਾ ਲਈ, ਉਸ ਨੂੰ ਸ਼ਰਧਾਂਜਲੀ ਦੇਣ ਦੇ ਲਈ ਇਹ ਲੋਕ ਅੱਜ ਇੱਥੇ ਅੰਤਿਮ ਅਰਦਾਸ ਦੇ ਵਿੱਚ ਰਾਜਵੀਰ ਜਵੰਦਾ ਹੋਰਾਂ ਦੇ ਪਹੁੰਚੇ ਹੋਏ ਨੇ, ਕਿਉਂਕਿ ਹਰ ਕੋਈ ਰਾਜਵੀਰ ਜਵੰਦਾ ਨੂੰ ਬੜਾ ਪਿਆਰ ਕਰਦਾ ਸੀ, ਭਾਵੇਂ ਉਹ ਬੀਬੀਆਂ ਹੋਣ, ਭਾਵੇਂ ਉਹ ਬਜ਼ੁਰਗ ਹੋਣ, ਭਾਵੇਂ ਬੱਚੇ ਹੋਣ, ਹਰ ਉਮਰ ਦਾ ਕਹਿ ਸਕਦੇ ਹਾਂ ਕਿ ਰਾਜਵੀਰ ਜਵੰਦਾ ਨੂੰ ਸੁਣਦਾ ਸੀਗਾ, ਕਿਉਂਕਿ ਰਾਜਵੀਰ ਜਵੰਦਾ ਹੋਰਾਂ ਦੇ ਗਾਣੇ ਇਸ ਤਰੀਕੇ ਦੇ ਨਾਲ ਹੁੰਦੇ ਸੀ, ਸਾਫ਼ ਸੁਥਰੇ ਗਾਣੇ, ਚੰਗੀ ਸੁਹਿਰਦ ਗਾਇਕੀ ਰਾਜਵੀਰ ਜਵੰਦਾ ਹੋਰਾਂ ਦੀ, ਜਿਸ ਨੂੰ ਹਰ ਕੋਈ ਸੁਣਨਾ ਪਸੰਦ ਕਰਦਾ ਸੀ। ਰਾਜਵੀਰ ਜਵੰਦਾ ਹੋਰਾਂ ਦੀ ਜੋ ਗਾਇਕੀ, ਉਹਨਾਂ ਦੇ ਬੋਲ ਕਿਤੇ ਨਾ ਕਿਤੇ ਲੋਕਾਂ ਦੇ ਕੰਨਾਂ ਨੂੰ ਬੜਾ ਸਕੂਨ ਦਿੰਦੇ ਸੀ, ਤਾਂ ਇਸ ਕਰਕੇ ਲੋਕ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਫੈਨ ਵੀ ਸੀ। ਤਾਂ ਪਿਛਲੇ ਕੁਝ ਸਾਲਾਂ ਤੋਂ ਜੇਕਰ ਗੱਲ ਕਰੀਏ ਤਾਂ ਵਿਆਹਾਂ ਦੀਆਂ ਕੋਈ ਵੀ ਅਜਿਹੇ ਪ੍ਰੋਗਰਾਮ ਨਹੀਂ ਸੀ ਜਿੱਥੇ ਰਾਜਵੀਰ ਜਵੰਦਾ ਹੋਰਾਂ ਦਾ ਅਖਾੜਾ ਨਾ ਲੱਗਿਆ ਹੋਵੇ। ਤਾਂ ਹੁਣ ਵੀ ਜਦੋਂ ਰਾਜਵੀਰ ਜਵੰਦਾ ਹੋਰਾਂ ਦਾ ਦੇਹਾਂਤ ਹੋਇਆ, ਉਸ ਤੋਂ ਬਾਅਦ ਵੀ ਕਾਫੀ।